ਜਿਹੜੀ ਅ, ਅੱਜ ਦਾ ਜਿਹੜਾ ਚੌਥਾ ਦਿਨ ਹੋ ਗਿਆ ਧਰਨਾ, ਤੁਹਾਡੇ ਪਰਿਵਾਰ ਦੇ ਵਿੱਚੋਂ ਕੀ ਗਿਆ ਗਾ ਅ, ਸੜਕ ਹਾਦਸੇ ਦੇ ਵਿੱਚ, ਜਿਹੜਾ ਇਹ ਸਰਕਾਰ ਕਹਿੰਦੀ ਹੈ ਜਾਂ ਹੋਰ ਪਿੰਡ ਵਾਲੇ ਦਬਾਅ ਬਣਾਉਂਦੇ ਨੇ ਵੀ ਸੰਸਕਾਰ ਕਰੋ, ਤੁਹਾਡਾ ਕੀ ਅਸਲ ਮਨ ਕਹਿੰਦਾ ਵੀ?
ਸਾਡਾ ਤਾਂ ਹੀ ਮਨ ਵੀਰੇ ਵੀ ਸਾਨੂੰ ਇਨਸਾਫ ਮਿਲੇ ਤੇ ਸਾਡੇ ਨਾਲ ਧੱਕਾ ਨਾ ਕਰਿਆ ਜਾਵੇ। ਸਾਡੇ ਜਿਹੜੇ ਪਿੰਡ ਦੇ ਨੇ ਅਹ, ਮੈਂਬਰ ਨੇ, ਉਹ ਧੱਕਾ ਕਰ ਰਹੇ ਨੇ। ਸਾਡੇ ਜ਼ਬਰਦਸਤੀ ਲੈ ਕੇ ਗਏ ਨੇ ਮੇਰੇ ਘਰ ਵਾਲੇ ਨੂੰ ਤੇ ਮੇਰੇ ਜੇਠ ਨੂੰ ਜੀ, ਦੋਇਆਂ ਨੂੰ ਉਹ ਜ਼ਬਰਦਸਤੀ ਸਾਈਨ ਕਰਾ ਰਹੇ ਨੇ। ਤੇ ਇੱਕ ਸੰਧਿਆ ਹੈਗੀ ਜਿਹੜੀ, ਉਹ ਸੰਧਿਆ ਜ਼ਬਰਦਸਤੀ ਉਹ ਕਰ ਰਹੀ ਹੈ ਕਿ ਮੇਰੇ ਘਰੇ ਹੋ ਗਈ ਸੀ ਵੀਰੇ, ਨਾਲ ਤਾਂ ਮੈਂ ਪੇਕਿਆਂ ਕਰਨੀ ਉਹ ਦੁਖੀ ਹੈਗੀ, ਪੇਕਿਆਂ ਕਰਨੀ ਉਹ ਮੇਰੇ ਚਾਚੀ ਚੂਜੀ ਗੁਜ਼ਰ ਗਏ ਨੇ ਹੈ। ਹਜੇ ਉਹਨਾਂ ਦੀ ਮੈਂ ਐਤਵਾਰ ਨੂੰ ਮੋੜੇ ਦੀ ਮਕਾਨ ਜਾ ਕੇ ਆਈ ਹੈਗੀ ਤੇ ਹੁਣ ਉਰੇ ਮੇਰੇ ਹਜੇ ਕੰਮ ਚਲਾਇਆ ਸੀ, ਉਹ ਕਹਿੰਦੀ ਵੀਰਵਾਰ ਨੂੰ ਕੰਮ ਕਢਾ ਲੈਣੇ। ਮਾਂ ਦੀਦੀ ਐ ਕਰਕੇ ਮੇਰੇ ਜਿੱਦੇ ਸਾਡੇ ਉਰੇ ਸ- ਸ- ਆਹ ਹੋਣੇ ਸੀ, ਸਰਵੇ ਹੋਣੇ ਸੀ, ਤਿੰਨ ਦਿਨ ਮੀਟਿੰਗਾਂ ਚੱਲਦੀਆਂ ਰਹੀਆਂ। ਲਾਸਟ ਮੀਟਿੰਗ ਤੀ ਜਿੱਦੇ ਸਾਡੀ, ਉਹਦੇ ਵੀਰੇ ਉਹਨੇ ਕਹਿੰਦੀ ਡਿਮਾਂਡ ਪਾ ਦੇ ਦੀਦੀ। ਮੈਂ ਕਿਹਾ ਕੋਈ ਨਾ, ਪਾ ਦਨੀ ਆ ਮੈਂ ਡਿਮਾਂਡ। ਉਹਦੀ ਮੇਰੇ ਪੇਕਿਆਂ ਤੋਂ ਫੋਨ ਆ ਗਿਆ ਸਵੇਰੇ ਵੀਰੇ ਸਾਢੇ ਛੇ ਵਜੇ, ਸਾਢੇ ਛੇ ਵਜੇ ਕਹਿੰਦਾ ਸੀ, ਮੇਰੇ ਵੀਰੇ ਦਾ ਫੋਨ ਆਇਆ, ਕਹਿੰਦਾ ਸਿਮਰਨ ਐਂ ਕਰਕੇ ਵੀ ਐ ਹੋ ਗਿਆ ਵੀ ਤੇਰੀ ਚਾ- ਵੀ ਚਾਚੀ ਗੁਜ਼ਰ ਗਈ ਆਪਣੀ, ਕਹਿੰਦਾ ਵੀ ਤੁਸੀਂ ਹੁਣੀ ਆ ਜਾਓ। ਉਹਨਾਂ ਨੂੰ ਅਚਾਨਕ ਅਟੈਕ ਹੋ ਗਿਆ ਸੀ ਵੀਰੇ, ਮੁਟਿਆਰ ਪਏ ਸੀ ਉਹ। ਤੇ ਸੰਧਿਆ ਕਹਿੰਦੀ ਕਹਿੰਦੀ ਸਿਮਰ ਤੂੰ ਜਾ, ਕਹਿੰਦੀ ਅਸੀਂ ਆਪੇ ਸਾਂਭ ਲਾਂਗੇ ਮੀਟਿੰਗ। ਕਹਿੰਦੀ ਨਾ- ਫੇਰ ਕਹਿੰਦੀ ਫੇਰ ਤੈਨੂੰ ਰਹਿਣਾ ਪਊਗਾ, ਕਹਿੰਦੀ ਉਰੇ, ਕਹਿੰਦੀ ਜਦੋਂ ਤੱਕ ਅਸੀਂ ਨਹੀਂ ਆਉਂਦੇ ਉਦੋਂ ਤੱਕ ਰਹਿਣਾ ਪਊਗਾ ਕਹਿੰਦੀ ਤੈਨੂੰ। ਮੈਂ ਠੀਕ ਹੈ ਦੀਦੀ। ਮੈਂ ਸਾਢੇ ਦਸ ਵਜੇ ਗਈ ਵੀਰੇ, ਨਾਲੇ ਮੈਂ ਉੱਥੋਂ ਫਿੱਟੇ ਮੂੰਹ ਕਹਾਏ ਪੇਕਿਆਂ ਤੋਂ, ਨਾਲੇ ਮੈਂ ਉਰੇ ਪਿਓ ਪੇਕੇ ਨੂੰ।
ਸੰਸਕਾਰ ਕਰਾ ਕੇ ਰਾਜ਼ੀ ਹੋ ਜਾਂ ਨਹੀਂ ਜੀ?
ਨਹੀਂ ਵੀਰੇ, ਅਸੀਂ ਨਹੀਂ ਰਾਜੀ ਹੈਗੇ। ਜਦੋਂ ਤੱਕ ਜਥੇਬੰਦੀ ਉਹ ਨਹੀਂ ਕਰਦੇ ਹੈਗੇ, ਕਮੇਟੀ ਨਹੀਂ ਕਹਿੰਦੀ ਹੈਗੀ ਸਾਨੂੰ।
ਸਰਕਾਰ ਵੱਲੋਂ ਜਾਂ ਯੂਨੀਅਨ ਵੱਲੋਂ?
ਯੂਨੀਅਨ ਵੱਲੋਂ ਵੀਰੇ
ਹੁਣ ਤੁਸੀਂ ਡਟ ਕੇ ਖੜੋਗੇ ਇਹਨਾਂ ਨਾਲ?
ਹਾਂ, ਡਟ ਕੇ ਖੜੇ ਆ ਵੀਰੇ ਅਸੀਂ।
ਸਾਡੇ ਪਰਿਵਾਰ ਨਾਲ ਧੱਕਾ ਕਰਿਆ ਜਾਂਦਾ। ਮੇਰਾ ਭਾਈ ਆ, ਦੇਖ ਸੁੰਡ ਪੈਂਦੇ ਨੇ, ਪੈ ਜਾਣ ਦੋ, ਪੈ ਜਾਣ ਦੋ, ਠੀਕ ਆ। ਜਿਹੜੇ ਦੇਸ਼ਾਂ 'ਚ ਬਾਹਰ ਮਹੀਨੇ ਮਹੀਨੇ ਮਗਰੋਂ ਆਉਂਦੇ ਨੇ, ਉਹ ਉਹਨਾਂ ਦਾ ਵੀ ਕੋਈ ਉਹ ਹੁੰਦਾ ਕਿ ਨਾ। ਅਸੀਂ ਨਹੀਂ ਪਏ ਇਹ ਫੈਸਲੇ 'ਚ ਅਸੀਂ ਰਾਜੀ ਨਹੀਂ ਹੈਗੇ, ਮੈਂ ਤੁਹਾਨੂੰ ਦੱਸਾਂ।
ਤੇ ਹੁਣ ਇਹ ਜਿਹੜਾ ਧੱਕਾ ਕਰ ਰਹੇ ਨੇ
ਇਹ ਧੱਕਾ ਕਰ ਰਹੇ ਨੇ, ਇਹ ਗ- ਆਹ ਪਿੰਡ ਦੇ ਅੰਬ- ਮੇਰੇ ਭਤੀਜਿਆਂ ਨੂੰ ਦਬਾਇਆ ਜਾ ਰਿਹਾ।
ਹੋਰ ਕੌਣ ਨੇ? ਹੋਰ ਕੌਣ ਨੇ?
ਉਹ ਜਾਂ ਕਿਹੜਾ ਚੌਧਰੀ ਨੇ ਜੀ, ਜਾਂ ਵੀ ਉਹ ਨੇ ਠੀਕ ਆ ਉਹਦੇ।
ਚਮਚੇ ਨੇ
ਇਹ ਅਮਨ ਅਰੋੜੇ ਦੇ ਚਮਚੇ ਨੇ ਜੀ, ਨਾਲੇ ਅਮਨ ਅਰੋੜੇ ਦੇ ਚਮਚੇ ਨੇ।
ਸਾਡੇ ਨਾਲ ਕਰੇ ਸਮਝੌਤਾ ਸੀ।
ਹਾਂ, ਤਾਂ ਸਾਡਾ ਫੈਸਲਾ ਨਹੀਂ, ਸਾਡਾ ਫੈਸਲਾ ਹੀ ਨਹੀਂ ਹੈਗਾ।
ਅੱਛਾ, ਹੁਣ ਜਾਣੀ ਤੁਹਾਡਾ ਤੁਹਾਡੇ ਵੱਲੋਂ ਵੱਲਿਆ ਵੀ ਜਥੇਬੰਦੀਆਂ ਵੱਲੋਂ, ਤੁਸੀਂ ਜਥੇਬੰਦੀਆਂ ਦੇ ਮੁਤਾਬਕ ਕਰੋਗੇ ਜਿਹੜਾ?
ਹਾਂਜੀ ਹਾਂਜੀ।
ਜਿਹੜਾ ਹੁਣ ਤੁਹਾਡਾ ਇਹ ਧੱਕਾ ਕਰ ਰਹੀ ਹੈ ਪ੍ਰਸ਼ਾਸਨ ਜਾਂ ਪਿੰਡ ਵਾਲੇ? ਹਾਂ, ਚੌਧਰੀ।
ਇਹ ਪਿੰਡ ਵਾਲੇ ਚੌਧਰੀ ਕਰ ਰਹੇ ਨੇ ਜੀ।
ਠੀਕ ਹੈ ਭੈਣੇ।
ਸਹੀ ਕਹਾ ਮੈਂ।
ਦੋਸਤੋ, ਇਹ ਭੈਣ ਨਾਲ ਗੱਲਬਾਤ ਹੋਈ ਹੈ ਇਹ ਇਹ ਕਹਿੰਦੇ ਨੇਗੇ ਵੀ ਇਹਦੇ ਵਿੱਚ ਜਿਹੜਾ ਧੱਕਾ ਕਰ ਰਿਹਾ ਪ੍ਰਸ਼ਾਸਨ ਤੇ ਪਿੰਡ ਪਿੰਡ ਵਾਲੇ ਜਿਹੜੇ ਘੜੰਮ ਚੌਧਰੀ ਨੇ, ਇਹਨਾਂ ਕੁੜੀਆਂ ਨੇ ਬੋਲਿਆ ਵੀ ਉਹ ਕਰ ਰਹੀਆਂ ਨੇ, ਪੰਚਾਇਤ ਨੇ, ਪੰਚਾਇਤ ਆ ਜਾਂ ਹੋਰ ਜਿਹੜੇ ਇੱਥੇ ਇਹ ਪਰਿਵਾਰ ਵੱਲੋਂ ਗੱਲਬਾਤ ਕੀਤੀ ਗਈ ਹੈ। ਇਹ ਤੁਸੀਂ ਸਾਰੇ ਧਿਆਨ ਨਾਲ ਸੁਣਿਓ।